ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਪਰ ਪਹੁੰਚੇ ਜੀ, ਮਾਰਿਆ ਵਾ ਗੇੜਾ ਮੋਟਰ ਕੰਨੀ ਨੂੰ। ਵੀ ਸਵੇਰ ਦੇ ਅੱਜ ਆ ਨਹੀਂ ਹੋਇਆ ਇੱਧਰ ਨੂੰ, ਕਿਉਂ ਅਖੰਡ ਪਾਠ ਸਾਹਿਬ ਦਾ ਭੋਗ ਪਾਉਣਾ ਤਾਂ ਅੱਜ ਆਪਾਂ ਨੇ ਮੰਡ ਵਾਲੇ ਗੁਰਦੁਆਰਾ ਸਾਹਿਬ ਤੇ। ਵੀ ਉੱਥੇ ਤਕਰੀਬਨ 11 ਕੁ ਵੱਜ ਗਏ। ਮੀਂਹ ਵਾਲੇ ਨੇ ਅੱਜ ਕਈ ਝੱਟਾਂ ਲਾ ਲੀਆਂ, ਰਾਤ ਵੀ ਲਾਈ ਆ ਝੱਟ, ਚਲੋ 45 ਚੱਲ ਜਾ ਪਿਆ। ਸਵੇਰੋਂ ਵੀ 10-11 ਕੁ ਵਜੇ ਜਦੋਂ ਭੋਗ ਪਾ ਕੇ ਹਟਿਆ ਸੀ, ਬਹੁਤ ਮੀਂਹ ਜ਼ੋਰ ਦਾ ਪਿਆ। ਕਿਉਂ ਗੁਰਦੁਆਰਾ ਸਾਹਿਬ ਜੀ ਅਸੀਂ ਦੇਖਿਆ, ਉੱਥੇ ਉਹਨਾਂ ਨੇ ਮੱਕੀ ਨਾ ਜਿਹੜੀ ਉਹਦੇ ਕੁੱਕੜੀਆਂ ਤੋੜ ਕੇ ਰੱਖੀਆਂ ਹੋਈਆਂ, ਤਕਰੀਬਨ ਪੱਕੀਆਂ ਹੀ ਦੀਆਂ। ਵੀ ਪਹਿਲਾਂ ਉਹ ਕੱਢੀਆਂ ਛੱਲੀਆਂ ਜਾਂ ਉੱਥੇ ਥ੍ਰੈਸ਼ਰ ਲਿਆਂਦਾ ਵਾ ਤਾਂ ਬਸ ਸਮਝ ਲਓ ਵੀ ਉਧਰ ਕੁੱਕੜੀਆਂ ਦਾ ਕੰਮ ਨਿਬੜਿਆ, ਉਧਰ ਮੀਂਹ ਨੇ ਪੰਡਾਂ ਹੀ ਖੋਲ੍ਹਤੀਆਂ। ਬਹੁਤ ਮੋਟੇ ਕਣੇ ਜ਼ੋਰ ਦਾ ਚੱਲਿਆ ਐਨ ਕੰਮ। ਵੀ ਬੱਦਲ ਹੁਣ ਵੀ ਬਹੁਤ ਹੈ, ਗੜਕਦਾ ਐਨ ਪੂਰਾ, ਪਰ ਦੇਖੀ ਜਾਂਦੀ, ਕਹਿੰਦੇ ਜਿਹੜਾ ਗਰਜਦੇ ਆ ਉਹ ਬਰਸਦੇ ਨਹੀਂ ਹੁੰਦੇ, ਪਤਾ ਕੁਛ ਨਹੀਂ ਹੈਗਾ। ਵੀ ਹੁਣ ਕੱਖ ਜੇ ਵੱਢਣ ਚੱਲਿਆ ਤਾਂ ਫੇਰ ਭੂਰ ਜੀ ਗਿਰ ਕੇ ਕਿੱਲਾ ਤੇ ਕਿਣੇ ਜਣੇ ਸਲਾਬ ਜੀ ਕਰਤੀ। ਬਾਕੀ ਚਾਂਸ ਐਤਕੀਂ ਫਸਲ ਵਾਲੇ ਮੈਨੂੰ ਘੱਟੇ ਲੱਗਦੇ ਆ, ਕਿਉਂ ਜਿਹੜੇ ਹਿਸਾਬ ਨਾਲ ਸਾਡੇ ਇੱਧਰ ਹੜ੍ਹਾਂ ਤੇ ਬਚਾਓ ਹੋ ਗਿਆ, ਪਰ ਇਹਨਾਂ ਹੁਣ ਸਪਰੇਹਾਂ ਸਪਰੂਹਾਂ ਨਹੀਂ ਹੋਣ ਦੇਣੀ। ਉਹਦੇ ਕਰਕੇ ਦੇਖਿਆ ਆਪਾਂ ਨੇ ਪਰਸੋਂ ਜੇ ਗੇੜਾ ਮਾਰ ਕੇ ਤੇ ਡੋਡੀ ਬਹੁਤ ਪਈ ਵੀ ਤੀ। ਆ ਦੇਖੋ ਬੱਦਲ ਹਲੇ ਹੀ ਬੋਲਦਾ ਵੀ ਸਪਰੇਅ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ, ਸਪਰੇਅ ਕਰਨ ਜੋਗਾ ਛੱਡਿਆ ਨਹੀਂ ਸਮਝ ਲੈਣਾ। ਪਰਸੋਂ ਧੁੱਪਾਂ ਬਹੁਤ ਨਿਕਲੀ, ਸ਼ਾਮ ਜੇ ਨੂੰ ਮੀਂਹ ਫੇਰ ਆ ਗਿਆ। ਆ ਹੁਣ ਵੀ 11 ਕੁ ਵਜੇ ਮੀਂਹ ਪਿਆ ਤਾਂ ਉਹਦੇ ਬਾਅਦ ਧੁੱਪਾਂ ਨਿਕਲੀ ਆ, ਖੜ੍ਹ ਨਹੀਂ ਤਾਂ ਹੁੰਦਾ ਧੁੱਪਾਂ ਇਹੀ ਜਿਹੀ ਗਰਮੀ ਅੰਤ ਨਹੀਂ ਤਾਂ। ਬਾਕੀ ਹੁਣ ਫੇਰ ਬੱਦਲ ਬਹੁਤ ਹੋਇਆ ਵਾ। ਜੀਰੀਆਂ ਤਕਰੀਬਨ 100% ਨਿਸਰੇ ਲਈਆਂ। ਵੀ ਜਿਹੜੀ ਸਲਾਬ ਹੈ, ਮੈਂ ਕਹਿੰਦਾ ਵੀ ਮਹੀਨੇ ਦੇ ਵੀ ਉੱਪਰ ਹੋ ਗਿਆ ਸਲਾਬ ਜੀ ਨੂੰ, ਧੁੱਪਾਂ ਨਿਕਲੇ ਨੂੰ ਚੱਜ ਗਿਆ, ਖੇਤ ਸੁੱਕੇ ਹੀ ਨਹੀਂ ਹੈਗੇ, ਥੱਲੇ ਤਾਂ ਸਲਾਬ ਹੈਗੀ ਹੋਏਗੀ, ਉੱਪਰ ਵੀ ਰਹੀ ਹੈ। ਉਹਦੇ ਕਰਕੇ ਡੋਡੀ ਹਰੇਕ ਹੀ ਬੀਜ ਨੂੰ ਹੈ, ਜਿਹੜਾ ਵੀ ਨਿਸਰਦਾ ਸਲਾਬ ਦੇ ਵਿੱਚ ਨਿਸਰਿਆ, ਸਮਝ ਲਓ ਵੀ ਉਹਨੂੰ ਡੋਡੀ ਹੈਗੀ ਉਹ ਹੈਗੀ ਆ। ਵੀ ਚਲੋ ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਬਾਕੀ ਭਰਤ ਭਾਈ ਅੱਜ ਵੀ ਫੇਰ ਪੈ ਰਿਹਾ, ਕੱਲ੍ਹ ਥੋੜ੍ਹੀ ਜਿਹੀ ਕਸਰ ਰਹਿ ਗਈ ਤੀ। ਚਲੋ ਬੱਚੇ ਨੂੰ ਟਾਈਮ ਦੇ ਦਿੱਤਾ ਮਾੜਾ ਮੋਟਾ, ਅੱਜ ਵੀ ਕੰਮ ਖੜ੍ਹਾ ਤਾ, ਹੁਣ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਕੰਮ ਖੜ੍ਹ ਗਿਆ। ਵੀ ਫੇਰ ਵੀ ਚਲੋ ਚਬਕੇ ਜਿਹੇ ਜਿਹੜੇ ਹੈਗੇ ਤੇ ਭਰ ਗਏ, ਵਧੀਆ ਹੋ ਗਿਆ। ਸੋਹਣਾ ਕੰਮ ਮੰਨਣੀ ਨਿਬੜ ਗਿਆ, ਰੇਤੇ 'ਚ ਕਰਕੇ ਸੈੱਟ ਹੋ ਗਿਆ ਪਹੀ ਦੇ ਵਿੱਚ ਐਨ। ਵੀ ਸੋਹਣਾ ਹੰਬਲਾ ਮਾਰਿਆ ਇੱਕ ਦਿਨ ਬੰਨ ਪਰ ਵੀ ਮਿੱਟੀ ਪੈ ਗਈ ਕਿ ਪੈਸੇ ਇਕੱਠੇ ਕਰੇ ਵੇ ਤੇ ਹੁਣ ਚਲੋ ਵਧੀਆ ਇੱਕ ਨੇ ਹੁੰਦਾ, ਜੇ ਟੁੱਟੇ ਦੇ ਫਿਰ ਦੇਖਿਆ ਫਿਰ ਕਿਆ ਫਾਇਦਾ, ਆਪਾਂ ਪਹਿਲਾਂ ਹੀ ਚੈੱਕ ਹੋ ਗਿਆ, ਵਧੀਆ ਠੀਕ ਰਸਤਾ ਬਣ ਗਿਆ। ਵੀ ਨਾਲੇ ਰਸਤਾ ਪਰ ਜਾਣ ਕਰਕੇ ਦਿਖਦਾ ਰਹਿੰਦਾ ਵੀ ਕਿਤੇ ਨੁਕਸਾਨ ਹੁੰਦਾ, ਨਹੀਂ ਤਾਂ ਕੱਖ ਕੰਡੇ ਵਿੱਚ ਜਿਕਣਾ ਬੰਨ ਪਹਿਲਾਂ ਹੀ ਢਕਿਆ ਪਿਆ ਸਾਡੇ, ਵੀ ਉੱਪਰ ਬੂਟੀ ਬਹੁਤ ਜੰਮੀ ਦੀ, ਕੋਈ ਰਸਤਾ ਉਧਰ ਨੂੰ ਚੱਲਦਾ ਨਹੀਂ ਹੈਗਾ, ਉਹਦੇ ਕਰਕੇ ਤਾਂ ਵੀ ਚੱਲਦੇ ਰਸਤੇ ਦਾ ਬਹੁਤ ਫਾਇਦਾ ਹੁੰਦਾ। ਚਲੋ ਠੀਕ ਆ, ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਵੀ ਬੱਦਲ ਕਰੂਗਾ ਜੀ ਨੁਕਸਾਨ ਜ਼ਿਆਦਾ ਹੋ ਜਾਣਾ, ਜਿਹੜੇ ਹਿਸਾਬ ਨਾਲ ਬੱਦਲ ਆਈ ਜਾਂਦਾ ਮੁੜ ਮੁੜ ਕੇ। ਤਕਰੀਬਨ ਭਾਦੋ ਵੀ ਸਾਰੇ ਲੰਘ ਚੱਲੀ, ਸਾਰੇ ਹੀ ਭਾਦੋ 'ਚ ਮੀਂਹ ਪਿਆ। ਵੀ ਬਾਕੀ ਹੁਣ ਦੇਖਦੇ ਆ ਫਸਲਬਾੜੀ ਦਾ ਕਿਆ ਬਣਦਾ। ਬਾਕੀ ਦੇਖਿਆ ਹੀ ਆ ਤੁਸੀਂ, ਇਹ ਤਾਂ ਡੇਰਾ ਬਾਬਾ ਨਾਨਕ ਇਹਨੂੰ ਸੁਲਤਾਨਪੁਰ ਲੋਧੀ ਨੂੰ ਸਾਰੀ ਖਰਾਬ ਹੀ ਹੋ ਗਈ, ਡੁੱਬੇ ਲਈ ਫਸਲ। ਵੀ ਜਿਹੜੇ ਇਲਾਕਿਆਂ 'ਚ ਹੈਗੀ ਉਧਰ ਬਿਮਾਰੀ ਦਾ ਖਤਮ ਹੋਣੇ ਵਾਲਾ ਕੰਮ ਹੋਇਆ ਵਾ, ਬਿਮਾਰੀ ਵੀ ਡੋਡੀ ਵੀ ਖਾਸੀ ਪੈ ਰਹੀ ਹੈ। ਵੀ ਹੁਣ ਇਹ ਸਪਰੇਅ ਵਾਲੇ ਲੋਟ ਆ, ਸਪਰੇਅ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ। ਚਲੋ ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ।
ਦੇਖੋ ਜੀ, 2 ਦਾ ਟਾਈਮ ਹੋਇਆ ਪਿਆ ਤਕਰੀਬਨ, ਹਨੇਰਾ ਕਰਿਆ ਪਿਆ ਐਨ। ਦੇਖੋ ਬੱਦਲ ਕਿਹਾ ਚੜ੍ਹਿਆ ਖੜਾ, ਸਾਰੇ ਹੀ ਬੱਦਲ ਹੀ ਬੱਦਲ ਆ। ਘੜੀ ਜੇ ਕਿਣੀਆਂ ਜੇ ਉਤਰੇ ਹੁੰਦੀਆਂ। ਹੁਣ ਐ ਜੀਰੀ ਸਾਰੀ ਤਕਰੀਬਨ ਨਿਸਰੀ ਹੋ ਪਈ ਹੈ। ਇਹਨਾਂ ਨੇ ਕਰਾਈ ਵੀ ਤੇ ਆਪਣੇ ਰਾਣਾ ਰਾਤ ਨੂੰ ਸਪਰੇਅ ਕਰੀ, ਉਦੋਂ ਰਾਤ ਨੂੰ ਮੀਂਹ ਪੈ ਗਿਆ ਜਦੇ ਫਿਰ ਵੀ ਉਹ ਜਿਹਦਾ ਫਿਰ ਕੋਈ ਫਾਇਦਾ ਨਹੀਂ ਸਪਰੇਅ ਕਰੀ ਦਾ ਹੈਗਾ। ਸਪਰੇਅ ਦਾ ਧੁੱਪਾਂ ਦੇ ਵਿੱਚ ਹੋਵੇ ਐਨ ਟਿਕ ਕੇ, ਜਿਕਣਾ ਹਵਾ ਹੁਣ ਬੰਦ ਹੈ, ਹਵਾ ਵੀ ਹੁਣ ਗੁੰਮ ਸੁੰਮ ਜੀ ਹੋਈ ਵੀ ਆ। ਮੀਂਹ ਦੇ ਵਿੱਚੇ ਬੋਲਦਾ ਜਿਹੜਾ ਸਾਰਾ ਕੁਛ ਹੈਗਾ। ਦੇਖੋ ਹਵਾ ਜਮਾਂ ਹੀ ਬੰਦ ਹੋਈ ਵੀ ਹੈ, ਡੱਕਾ ਵੀ ਨਹੀਂ ਹਿਲਦਾ ਹੈਗਾ। ਇੰਨਾ ਜ਼ਿਆਦਾ ਵੀ ਨਹੀਂ ਹੈਗਾ, ਬਸ ਸਲਾਬ ਜੀ ਨਹੀਂ ਚੱਕਣੀ ਹੈਗੀ, ਸਲਾਬ ਜੀ ਕਰਕੇ ਡੋਡੀ ਪੈਂਦੀ ਹੈ। ਹੁਣ ਆਹ ਤਕਰੀਬਨ ਨਿਸਰੀਆਂ ਹੋਈਆਂ ਪੂਰੀਆਂ, 100% ਨਿਸਰ ਗਈ ਜੀਰੀ। ਜੀਰੀ ਨੇ ਕੱਦ ਵੀ ਬਹੁਤ ਕੱਢਿਆ ਵਾ। ਆਹ ਦੇਖੋ ਬੱਦਲ, ਆਹ ਬੱਦਲ ਬਹੁਤ ਪੈਂਦਾ ਵੀ ਹੋਰੇ ਤਰ੍ਹਾਂ, ਬਹੁਤ ਮੋਟੇ ਮੋਟੇ ਜਿਹੇ ਕਣੇ ਕਰਕੇ। ਗੁਰਦੁਆਰਾ ਸਾਹਿਬ ਲੱਗੇ ਪਿਆ, ਬੜੀਆਂ।
ਉਹ ਬਾਈ ਜੀ, ਮੀਂਹ ਵਾਲੇ ਨੇ ਦਿਖਾਤੇ ਜੌਹਰ। ਬਹੁਤ ਜ਼ੋਰਦਾਰ ਪੈ ਰਿਹਾ ਹੈ। ਬੱਦਲ ਵੀ ਅੜਿਆ ਖੜਾ। ਬਾਕੀ ਉਹਦਾ ਕੰਮ ਨਿਬੜਿਆ ਹੀ ਹਲੇ। ਚਲੋ, ਸੋਹਣਾ ਹੈ, ਜਦੋਂ ਮੀਂਹ ਬਾਅਦ ਚ ਆ ਗਿਆ, ਕਰਤੀ ਆਪਾਂ ਟਰਾਲੀ ਅੰਦਰ ਮੱਕੀ ਦੀ, ਭਰ ਗਈ ਟਰਾਲੀ ਫੁੱਲ ਹੈ। ਲਓ ਜੀ, ਚੱਲ ਪਿਆ। ਜਿੰਨਾ ਹੀ ਮੀਂਹ ਪੈਂਦਾ, ਪੈਂਦਾ ਮੋਟੀਆਂ ਕਿਣੀਆਂ ਵਾਲਾ। ਆਹ ਦੇਖੋ ਕਿਣੀਆਂ ਕਿਹੜੇ ਹਿਸਾਬ ਨਾਲ ਹੈ। ਉਹ ਦੇਖਦੇ ਆ ਗੱਡੀ ਪੈਂਦੀ ਆ ਉਹਦੇ ਅੰਦਰ। ਬੱਦਲ ਹੀ ਬਹੁਤ ਆ, ਬੱਦਲ ਦਾ ਕੋਈ ਅੰਤ ਨਹੀਂ ਹੈਗਾ।
ਦੇਖੋ ਬਾਈ, ਘਟਾ ਕਿਹੜੇ ਹਿਸਾਬ ਚੜਿਆ ਬੱਦਲ, ਡਰ ਲੱਗਦਾ ਦੇਖ ਕੇ। ਇੱਕ ਪਾਸੇ ਨਹੀਂ, ਸਾਰੇ ਪਾਸੇ ਆਹੀ ਹਾਲ ਹੈ। ਜਿਹੜਾ ਇੱਧਰ ਦੇ ਘਟਾ ਚੜ੍ਹਦੀ ਸਾਡੇ ਪੈਂਦਾ ਵੀ ਮੀਂਹ ਬਹੁਤ ਹੈ, ਵੀ ਇਹ ਬਰਸਦਾ ਫੁੱਲ। ਬਾਕੀ ਦੇਖਦੇ ਆ ਚੰਡੀਗੜ੍ਹ ਕੰਨੀ ਨੂੰ ਪੈ ਰਿਹਾ। ਇੱਧਰਲੇ ਏਰੀਏ 'ਚ ਪਹਾੜ ਦਿਖਦੇ ਸਾਫ਼। ਉਹ ਰੰਗ ਵੀ ਵਧੀਆ ਲੱਗਦਾ, ਗ੍ਰੇ ਆ ਜਿਹੜਾ। ਇਹ ਜੀ ਦੇਖਣਾ ਆਪਾਂ ਨੇ ਵੀ। ਉਹ ਬਾਈ ਜੀ, ਕੜਕਦਾ ਬਹੁਤ ਜ਼ੋਰ ਜ਼ੋਰ ਦਾ ਕੜਕਦਾ, ਇੰਨਾ ਕਦੇ ਕੜਕਿਆ ਨਹੀਂ ਹੈਗਾ ਇੰਨਾ ਇਹ ਕੜਕਦਾ। ਹੁਣ ਆ ਵੀ ਗਿਆ ਬੱਦਲ, ਮੀਂਹ ਵੀ ਲੱਗ ਗਿਆ ਪੈਣ ਦੁਬਾਰੇ। ਹਰਿਆਈ ਜਮਾਈ ਪਈ ਵਿਹੜਿਆਂ ਦੇ ਵਿੱਚ, ਲਗਾਤਾਰ ਪੈ ਰਿਹਾ। ਚਲੋ ਸਾਡੇ ਪੈਂਦਾ ਘੱਟ ਹੈ, ਬਾਕੀ ਕੜਕਦਾ ਹੀ ਅੱਜ ਤੱਕ ਬਹੁਤ ਹੈ। ਜਿਹੜਾ ਇੱਧਰ ਵਾਲਾ ਮੀਂਹ ਹੈ, ਪੈ ਕੇ ਹੀ ਜਾਂਦਾ, ਇਹ ਨਹੀਂ ਕਦੇ ਪਏ ਬਗੈਰ ਹਟਿਆ ਹੈਗਾ।
ਹਵਾ ਵੀ ਚੱਲੀ ਗਿਆ ਜੀ। ਬਹੁਤ ਜ਼ੋਰ ਦਾ ਮੀਂਹ ਹੈ, ਜਿੰਨਾ ਕਹਿ ਦੋ ਤਕੜਾ ਨਾਲੇ। ਲੱਗ ਗਿਆ ਪਾਣੀ ਆਉਣ। ਆਹ ਬਹੁਤ ਬੱਦਲ ਹੋ ਗਿਆ ਇੱਧਰਲੇ ਪਾਸੇ।
ਲੋ ਬਾਈ, ਕੁਛ ਨਹੀਂ ਪਤਾ ਲੱਗਦਾ ਮੌਸਮ ਦਾ, ਜਿੱਥੇ ਨਹੀਂ ਪਾਣੀ ਉੱਥੇ ਚੜ੍ਹਾਤਾ। ਵੀ ਸਵੇਰੋਂ ਮੌਸਮ ਬਹੁਤ ਵਧੀਆ ਸਾਫ਼ ਦਾ, ਦੱਸਿਆ ਹੀ ਆਪਾਂ ਨੇ ਵੀਡੀਓ ਵਿੱਚ ਵੀ ਦਿਖਾਇਆ ਪਹਿਲਾਂ। ਘੜੀ 'ਚ ਛਾਛਰਾ 'ਚ ਇੱਕ ਵਾਰ ਉਤਰਿਆ, ਫਿਰ ਮੌਸਮ ਸਾਫ਼ ਹੋ ਗਿਆ, ਧੁੱਪਾਂ ਨਿਕਲ ਗਿਆ ਐਨ ਫੁੱਲ। ਬਾ ਹੁਣ ਘਟਾ ਚੜ੍ਹੀ ਹੈ ਚਾਰੇ ਪਾਸੇ ਦੀ ਘਟਾ, ਇਹ ਦਿਖਦਾ ਹੀ ਤਾਂ ਵੀ ਇਹ ਇੱਧਰ ਤੇ ਮੀਂਹ ਪੈਂਦਾ ਹੀ ਪੈਂਦਾ ਸਾਡੇ, ਜਿੱਧਰ ਚੜ੍ਹੀ ਵੀ ਦੀ। ਮੈਂ ਕਹਿੰਦਾ ਮੈਂ ਨਿਹਾਲ ਕਰਤੇ, ਮਿੰਟ 20 ਕੁ ਪਿਆ ਹੋਣਾ ਇਹ, 20 ਕੁ ਮਿੰਟ ਵਿੱਚ ਕਰਤਾ ਕੰਮ ਹੈ। ਹਲੇ ਬੱਦਲਾ ਬਹੁਤ ਖੜਾ ਇੱਧਰ ਨੂੰ। ਜਿਹੜੇ ਘਰ ਨੀਵੇਂ ਹੁੰਦੇ ਨਾ, ਉਹਨਾਂ ਨੀਵੇਂ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ। ਨਾਲਿਆਂ ਨਾਲੀਆਂ ਨੇ ਪਾਣੀ ਸਾਂਭਿਆ ਹੈਗਾ, ਜਿੱਥੇ ਦੇਖ ਉੱਥੇ ਟਪਾਤਾ ਪਾਣੀ। ਲੋ ਜੀ, ਮੀਂਹ ਪੈ ਲਿਆ ਵੀ ਪਿਆ 20 ਕੁ ਮਿੰਟ ਹੈ, ਪਰ ਪਾਣੀ ਪਾਣੀ ਕਰਤਾ। ਇੰਨੇ ਦੇਖੋ, ਜਿਹੜਾ ਜ਼ੋਰ ਦਾ ਮੀਂਹ ਪੈਂਦਾ, ਰਸਤੇ ਦਾ ਫਾਇਦਾ ਹੋ ਜਾਂਦਾ, ਰਸਤੇ ਠੀਕ ਆ, ਪਰ ਉਧਰ ਰਸਤੇ ਸਾਡੇ ਮਿੱਟੀ ਪਾਉਣ ਕਰਕੇ ਚਿੱਕੜ ਵੀ ਬਣ ਗਿਆ ਅੱਜ। ਚਿਕੜੀ ਐਨ ਮਿੱਟੀ ਉੱਪਰ ਪਈ ਹੈ। ਬਾਕੀ ਲਾਈਟ ਗਈ ਭੱਜ, ਬਿਜਲੀ ਕੜਕੀ ਬਹੁਤ, ਬਿਜਲੀ ਪਰੇ ਪਈ ਹੈ। ਜਿੱਥੇ ਉੱਥੇ ਦੇਖਿਆ ਮਲਕੀਤ ਬਾਈ ਰੰਗ ਨਹੀਂ ਬੈਠੇ ਤੁਸੀਂ, ਪੱਖੇ ਵਿੱਚ ਤੇ ਵੀ ਅੱਗ ਨਿਕਲ ਗਈ ਹੈ ਵੀ ਇੰਨੀ ਜ਼ੋਰ ਦਾ ਕੜਕੀ ਹੈ। 10-15 ਵਾਰ ਕੜਕੀ ਹੈ, ਮੈਂ ਕਹਿੰਦਾ ਘੱਟੋ ਘੱਟ। ਵੀ ਮੁਸ਼ਕਲ ਹੈ ਲਾਈਟ ਦਾ ਆਉਣੇ ਵਾਲਾ ਕੰਮ। ਬਾਕੀ ਕੰਮ ਗਿਆ ਖੜ, ਰਸਤੇ 'ਚ ਮਿੱਟੀ ਅੱਜ ਹੀ ਪੈਂਦੀ ਤੇ ਆਪਣੇ। ਦੇਖੋ ਚਲੋ ਰੇਤੇ 'ਚ ਕਰਕੇ ਹੋ ਗਿਆ ਜੀ, ਜਿੱਕਣਾ ਹੁਣ ਚੁੱਭੀਆਂ ਜੀਆਂ ਵੀ ਇਹ ਨਿਕਲ ਜਾਣ ਖੇਤਾਂ ਖੁੱਤਾਂ ਨੂੰ, ਫਿਰ ਤਾਂ ਸੈੱਟ ਹੋ ਜਾਊਗਾ। ਕਿ ਬਾਈ ਫਸਲ ਸਾਰੀ ਨਿਸਾਰੇ ਪਰ ਆ, ਦੇਖੋ ਜਿੰਨੀ ਵੀ ਇਹ ਨਿਸਰੀ ਵੀ ਹੈ, ਕੋਈ ਉਹ ਨਹੀਂ ਹੈਗਾ, ਪਰ ਹੁਣ ਇਹਦੇ 'ਚ ਬਿਮਾਰੀ ਬਹੁਤ ਪੈਂਦੀ ਹੈ, ਜਿਹੜੀ ਡੋਡੀ ਦੀ ਸ਼ਿਕਾਇਤ ਬਹੁਤ ਹੈ ਨਾ।
ਚਲੋ ਠੀਕ ਹੈ ਜੀ, ਬਾਕੀ ਮੌਸਮ ਹੋ ਗਿਆ ਸਾਫ਼, ਬੱਦਲ ਮਾੜਾ ਮੋਟਾ ਜੀ ਰਹਿ ਗਿਆ, ਕੋਈ ਬਹੁਤਾ ਨਹੀਂ ਹੈਗਾ, ਸੂਰਜ ਨਿਕਲਿਆ ਹੋਇਆ, ਧੁੱਪਾਂ ਵੀ ਨਿਕਲ ਆਈ, ਜਦ ਘਟਾ ਆਈ ਤੀ ਹਨੇਰਾ ਕਰਤਾ ਇੱਕੇ ਲਖਤ। ਵੀ ਕੁਛ ਨਹੀਂ ਪਤਾ ਹੈਗਾ, ਜੇ ਆਪਾਂ ਕਹਿੰਦੇ ਵੀ ਆਪਾਂ ਸੇਫ ਆ ਹਲੇ, ਕੋਈ ਉਹ ਨਹੀਂ ਹੈਗਾ, ਪਤਾ ਨਹੀਂ ਕਿਹੜੇ ਟਾਈਮ ਕਦ ਕਿੱਧਰ ਤੇ ਕਿਹੜੀ ਆਫਤ ਆ ਜਾਣੀ ਹੈ। ਵੀ ਘੜੀ ਜੇ ਵਿੱਚ ਬੱਦਲ ਚੜਿਆ, ਨਹੀਂ ਪਹਿਲਾਂ ਸਾਫ਼ ਤਾਂ ਆ, ਹੁਣ ਇੱਧਰ ਸਾਫ਼ ਹੋ ਗਿਆ ਮੌਸਮ ਹੈ, ਸੂਰਜ ਨਿਕਲਿਆ ਵਾ ਹੁਣ। ਨਹੀਂ ਪਹਿਲਾਂ ਦੇਖਿਆ ਤੁਸੀਂ ਘਟਾ, ਬਿਜਲੀ ਕੜਕਦੀ, ਮੀਂਹ ਪੈ ਲਿਆ। ਅੱਜ ਦਿਨ ਵਿੱਚ ਤਿੰਨ ਵਾਰ ਮੀਂਹ ਪੈ ਲਿਆ। ਚਲੋ ਠੀਕ ਹੈ ਜੀ, ਮਿਲਦੇ ਹੋਰ ਅਗਲੇ ਬਲੌਗ ਦੇ ਵਿੱਚ ਫਿਰ ਕੱਲ੍ਹ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।